ਸਤਿ ਸ੍ਰੀ ਅਕਾਲ ਜੀ। ਮੈਂ ਰਜਨੀਸ਼ ਕੌਰ ਅੱਜ ਦੇ ਇਸ ਹਾਲਾਤ ਦੇ ਅਨੁਸਾਰ ਆਪਣੇ ਕਿਸਾਨ, ਮਜ਼ਦੂਰ, ਭੈਣਾਂ, ਭਰਾਵਾਂ, ਮਾਤਾਵਾਂ ਅਤੇ ਬਜ਼ੁਰਗਾਂ ਦੇ ਹੱਕਾਂ ਦੀ ਖਾਤਰ ਇੱਕ ਕਵਿਤਾ ਲਿਖੀ ਹੈ ਜੀ, ਚੌਕੀਦਾਰ। ਇਸ ਕਵਿਤਾ ਰਾਹੀਂ ਮੈਂ ਆਪਣੇ ਦੇਸ਼ ਦੇ ਚੌਕੀਦਾਰ ਤੱਕ ਆਪਣਾ ਸੁਨੇਹਾ ਪਹੁੰਚਾਉਣਾ ਚਾਹੁੰਦੀ ਹਾਂ। ਕਵਿਤਾ ਹੈ ਚੌਕੀਦਾਰ। ਮੈਂ ਆਖਾਂ ਚੌਕੀਦਾਰ ਨੂੰ, ਅੱਖ ਖੋਲ੍ਹ ਤੇ ਵਕਤ ਵਿਚਾਰ, ਜੇ ਤੂੰ ਚੋਰਾਂ ਨਾਲੇ ਰਲ ਗਿਆ, ਫਿਰ ਕਾਹਦਾ ਚੌਕੀਦਾਰ? ਤੇਰੇ ਹੁੰਦਿਆਂ ਦੇਸ਼ ਜੇ ਲੁੱਟ ਗਿਆ, ਤਾਂ ਫਿਰ ਤੈਨੂੰ ਧਿੱਕਾਰ। ਵੇ ਤੂੰ ਜਾਗ ਦੇਸ਼ ਦੇ ਰਾਖਿਆ, ਤੈਨੂੰ ਜਨਤਾ ਕਹੇ ਪੁਕਾਰ। ਵੇ ਅਸੀਂ ਆਪਣਾ ਆਪਾ ਸੌਂਪ ਕੇ ਤੈਨੂੰ ਦਿੱਤੇ ਸਨ ਅਧਿਕਾਰ। ਵੇ ਤੂੰ ਕੂੜੇ ਸੌਦੇ ਕਰ ਲਏ ਜਾਂ ਵਿਦੇਸ਼ੀ ਬਾਹਰੋਂ ਬਾਹਰ। ਵੇ ਤੂੰ ਰਾਖਾ ਬਣ ਕੇ ਕਰ ਰਿਹਾ ਗੱਦਾਰੀ ਦੇਸ਼ ਦੇ ਨਾਲ। ਵੇ ਗਲ ਫੇਰ ਗੁਲਾਮੀ ਪਾਉਣ ਲਈ ਕੀਤੇ ਹਾਲਾਤ ਤਿਆਰ। ਅਸੀਂ ਨਹੀਂ ਸੁਰੱਖਿਅਤ ਰਹੇ ਹੁਣ, ਸਾਡੀ ਹੋਂਦ ਦਾ ਹੈ ਸਵਾਲ। ਤੂੰ ਵਹਿਮ ਤੇ ਭਰਮ ਫੈਲਾ ਰਿਹਾ ਆਪਣੀ ਜਨਤਾ ਵਿਚਕਾਰ। ਹਰ ਵਕਤ ਲਟਕਦੀ ਗਲਾਂ ਤੇ ਮਹਿੰਗਾਈ ਦੀ ਤਲਵਾਰ। ਵੇ ਸਾਡੀ ਜ਼ਿੰਦਗੀ ਮੁਸ਼ਕਿਲ ਹੋ ਗਈ, ਬਿੱਲ ਭਰਨੇ ਵੱਸੋਂ ਬਾਹਰ। ਤੇਰੇ ਅੱਛੇ ਦਿਨ ਤਾਂ ਆਏ ਨਾ, ਬੰਦ ਹੋ ਗਏ ਕਾਰੋਬਾਰ। ਵੇ ਤੇਰੇ ਦੇਸ਼ 'ਚ ਰੁਲਦੇ ਫਿਰ ਰਹੇ ਅੱਜ ਲੱਖਾਂ ਬੇਰੁਜ਼ਗਾਰ। ਕੀ ਸ਼ਰਮ ਹਯਾ ਤੇਰੀ ਖੋ ਗਈ, ਜਾਂ ਫਿਰ ਤੂੰ ਵੀ ਲਾਚਾਰ? ਤੂੰ ਤਾਂ ਮਨ ਕੀ ਬਾਤ ਵੀ ਕਰ ਰਿਹਾ, ਅਸੀਂ ਕਿਹਨੂੰ ਕਰੀਏ ਪੁਕਾਰ? ਵੇ ਤੇਰੀ ਜਨਤਾ ਤੈਨੂੰ ਆਖਦੀ, ਨਾ ਤਿਲ ਤਿਲ ਸਾਨੂੰ ਮਾਰ। ਇਹਨਾਂ ਪੂੰਜੀਪਤੀ ਘਰਾਣਿਆਂ ਦੀ ਸਮਝ ਲੈ ਕੋਝੀ ਚਾਲ। ਨਾ ਸੌਦਾ ਕਰ ਜ਼ਮੀਰ ਦਾ, ਨਾ ਤੂੰ ਆਪਣੀ ਆਤਮਾ ਮਾਰ। ਇਹ ਵਕਤ ਜੇ ਹੱਥੋਂ ਖੁੰਝ ਗਿਆ, ਨਹੀਂ ਆਉਣਾ ਵਾਰੋ ਵਾਰ। ਮਾਲਕ ਜੋ ਕੁੱਲ ਜਹਾਨ ਦੇ, ਕਿਰਤੀ ਕਾਮੇ ਕਿਰਸਾਨ, ਅੱਜ ਹੱਕਾਂ ਖਾਤਰ ਲੜ ਰਹੇ, ਤੂੰ ਕੀਤੇ ਬੜੇ ਹੈਰਾਨ। ਸਰਦੀ ਦਾ ਮੌਸਮ ਦੇਖ ਤੂੰ, ਇੱਥੇ ਬੱਚੇ ਬੁੱਢੇ ਜਵਾਨ। ਵੇ ਤੇਰੀ ਕਾਹਦੀ ਜਨਤਾ ਪਾਰਟੀ, ਜੇ ਜਨਤਾ ਹੀ ਪਰੇਸ਼ਾਨ। ਤੇਰੀ ਕਾਹਦੀ ਜਨਤਾ ਪਾਰਟੀ, ਜੇ ਜਨਤਾ ਹੀ ਪਰੇਸ਼ਾਨ। ਅੰਨਦਾਤਾ ਮੇਰੇ ਦੇਸ਼ ਦਾ ਹੈ ਹਿੰਮਤੀ ਯੋਧਾ ਬਲਵਾਨ। ਤੇਰੇ ਬੈਰੀਕੇਡਾਂ ਨੂੰ ਤੋੜ ਕੇ ਆ ਡਟਿਆ ਵਿੱਚ ਮੈਦਾਨ। ਦਿੱਲੀ ਨੂੰ ਬੈਠਾ ਘੇਰ ਕੇ ਨਾਲੇ ਵੰਡ ਰਿਹਾ ਪਕਵਾਨ। ਵੇ ਤੂੰ ਦੇਖ ਹੌਸਲੇ ਇਹਨਾਂ ਦੇ, ਆਏ ਬਣ ਤੇਰੇ ਮਹਿਮਾਨ। ਤੂੰ ਸੰਪਤੀ ਵੇਚ ਕੇ ਦੇਸ਼ ਦੀ ਬਣਿਆ ਫਿਰਦਾ ਪ੍ਰਧਾਨ। ਤੈਨੂੰ ਜ਼ਿੰਮੇਦਾਰੀ ਦਿੱਤੀ ਸੀ, ਤੂੰ ਨਾ ਸਕਿਆ ਪਹਿਚਾਨ। ਤੂੰ ਤਾਂ ਚਮਚਾ ਹੀ ਬਣ ਕੇ ਰਹਿ ਗਿਆ, ਖੱਟਣ ਲਈ ਫੋਕਾ ਮਾਣ। ਵੇ ਤੈਨੂੰ ਕੀ ਆਖੂ ਇਤਿਹਾਸ ਦੱਸ, ਜਦ ਜਾਏਂਗਾ ਵਿੱਚੋਂ ਜਹਾਨ।
ਅੱਜ ਮਾਵਾਂ, ਧੀਆਂ, ਬੱਚੀਆਂ ਵੀ ਡਟੀਆਂ ਵਿੱਚ ਮੈਦਾਨ, ਵੇ ਤੂੰ ਸ਼ਰਮ ਇਹਨਾਂ ਦੀ ਹੀ ਮੰਨ ਲੈ, ਇਹ ਸਾਡੀ ਕੌਮ ਦੀ ਸ਼ਾਨ। ਮਾਂ ਧਰਤੀ ਖਾਤਰ ਲੜਦੀਆਂ, ਤੂੰ ਦੇਖ ਇਹਨਾਂ ਦਾ ਮਾਣ, ਵੇ ਤੂੰ ਹੈਂਕੜ ਆਪਣੀ ਛੱਡ ਕੇ ਦੇ ਦੇ ਜਨਤਾ ਨੂੰ ਮਾਣ। ਮੇਰੇ ਦੇਸ਼ ਦੇ ਯੋਧੇ ਸੂਰਮੇ ਅਣਖੀ ਤੇ ਬਲਵਾਨ, ਵੇ ਤੂੰ ਧੱਕੇਸ਼ਾਹੀ ਕਰ ਰਿਹਾ ਜੋ ਨਹੀਂ ਸਾਨੂੰ ਪਰਵਾਨ। ਵੇ ਤੂੰ ਮੰਗਾਂ ਮੰਨ ਕੇ ਸਾਡੀਆਂ ਕਰ ਆਪਣੇ ਤੇ ਅਹਿਸਾਨ, ਕਿਉਂ ਭੁੱਲ ਗਿਆ ਇਤਿਹਾਸ ਤੂੰ ਪੰਜਾਬ ਦੀ ਉੱਚੀ ਸ਼ਾਨ। ਸਾਡੇ ਨੌਵੇਂ ਨਾਨਕ ਦੇ ਗਏ ਸੀ ਦਿੱਲੀ ਵਿੱਚ ਬਲੀਦਾਨ, ਇਸ ਕਾਰਨ ਹਿੰਦੂ ਬਚ ਗਏ ਤੇ ਬਣਿਆ ਹਿੰਦੁਸਤਾਨ। ਇੱਥੇ ਵਸਦਾ ਆਇਆ ਸਦਾ ਤੋਂ ਸਭ ਧਰਮਾਂ ਦਾ ਇਨਸਾਨ, ਤੂੰ ਬੇੜੀ ਵਿੱਚ ਵੱਟੇ ਪਾ ਰਿਹਾ ਆਪਣਾ ਵੇਚ ਕੇ ਦੀਨ ਈਮਾਨ। ਵੇ ਤੂੰ ਚੌਕੀਦਾਰਾ ਜਾਗ ਜਾ, ਸਮੇਂ ਦੀ ਨਬਜ਼ ਪਹਿਚਾਨ। ਮੈਂ ਆਖਾਂ ਚੌਕੀਦਾਰ ਨੂੰ, ਅੱਖ ਖੋਲ੍ਹ ਤੇ ਵਕਤ ਵਿਚਾਰ। ਜੇ ਤੂੰ ਚੋਰਾਂ ਦੇ ਨਾਲ ਰਲ ਗਿਆ, ਫਿਰ ਕਾਹਦਾ ਚੌਕੀਦਾਰ? ਅੱਜ ਆਖਾਂ ਚੌਕੀਦਾਰ ਨੂੰ, ਅੱਖ ਖੋਲ੍ਹ ਤੇ ਵਕਤ ਵਿਚਾਰ। ਜੇ ਤੂੰ ਚੋਰਾਂ ਨਾਲ ਹੀ ਰਲ ਗਿਆ, ਫਿਰ ਕਾਹਦਾ ਚੌਕੀਦਾਰ? ਸਤਿ ਸ੍ਰੀ ਅਕਾਲ ਜੀ। ਇੱਕ ਸਮਾਂ ਸੀ ਜਦੋਂ ਸਾਡੀ ਮਹਾਨ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਜੀ ਨੇ ਵਾਰਿਸ ਸ਼ਾਹ ਨੂੰ ਆਵਾਜ਼ ਮਾਰੀ ਸੀ। ਅੱਜ ਮੈਂ ਆਪਣੇ ਚੌਕੀਦਾਰ ਨੂੰ ਆਵਾਜ਼ ਮਾਰ ਰਹੀ ਹਾਂ। ਉਸੇ ਦੀ ਤਰਜ਼ ਤੇ ਚੌਕੀਦਾਰ ਕਵਿਤਾ ਰਾਹੀਂ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇੱਕ ਅਰਜ਼ ਗੁਜ਼ਾਰ ਰਹੀ ਹਾਂ ਕਿ ਉਹ ਆਪਣੀ ਜ਼ਿੰਦਗੀ ਵਿੱਚ ਸੁਚੱਜੇ ਫੈਸਲੇ ਲੈ ਸਕਣ, ਤਾਂ ਕਿ ਜੋ ਜਨਤਾ ਨੂੰ ਮਨਜ਼ੂਰ ਨਹੀਂ, ਉਹ ਉਹਨਾਂ ਤੇ ਥੋਪਿਆ ਨਾ ਜਾਵੇ, ਕਿਉਂਕਿ ਅਸੀਂ ਗੁਲਾਮ ਨਹੀਂ, ਆਜ਼ਾਦ ਭਾਰਤ ਦੇ ਵਾਸੀ ਹਾਂ ਤੇ ਸਾਨੂੰ ਮਾਣ ਹੋਵੇ ਕਿ ਅਸੀਂ ਆਪਣੇ ਹੱਕਾਂ ਦੀ ਖਾਤਰ ਜਿਸ ਅੱਗੇ ਪੁਕਾਰ ਕਰਦੇ ਹਾਂ, ਉਹਨਾਂ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਉਹ ਸਾਨੂੰ ਖੈਰਾਤ ਦੇਣ, ਭੀਖ ਦੇਣ ਸਾਨੂੰ, ਕਿਉਂਕਿ ਅਸੀਂ ਭਿਖਾਰੀ ਨਹੀਂ, ਅਸੀਂ ਇਸ ਦੇਸ਼ ਦੇ ਮਾਲਕ ਹਾਂ। ਅਸੀਂ ਜੇ ਚਾਹੀਏ ਤਾਂ ਰਾਜ ਪਲਟ ਵੀ ਸਕਦੇ ਹਾਂ ਤੇ ਰਾਜਾਂ ਨੂੰ ਬਣਾ ਵੀ ਸਕਦੇ ਹਾਂ। ਸਾਡੇ ਪ੍ਰਧਾਨ ਮੰਤਰੀ ਸਾਹਿਬ ਇਸ ਵਕਤ ਜਿਸ ਵੀ ਤਾਕਤ ਦੇ ਅਧੀਨ ਸਾਡੇ ਤੇ ਇਹ ਥੋਪ ਰਹੇ ਨੇ, ਆਪਣੇ ਕਾਨੂੰਨਾਂ ਨੂੰ ਵਾਪਸ ਲੈਣ ਤੇ ਆਪਣੀ ਜਨਤਾ ਨੂੰ ਖੁਸ਼ਹਾਲ ਰੱਖਣ ਦੀ ਕੋਸ਼ਿਸ਼ ਕਰਨ। ਉਹਨਾਂ ਦੀ ਤੇ ਸਾਡੀ ਖੁਸ਼ਹਾਲੀ, ਜੇ ਅਸੀਂ ਸਾਰੇ ਖੁਸ਼ਹਾਲ ਹਾਂ ਤਾਂ ਹੀ ਭਾਰਤ ਖੁਸ਼ਹਾਲ ਹੋਵੇਗਾ। ਅਸੀਂ ਸਾਰੇ ਭਾਰਤ ਦੀ ਅਮਨ ਖੈਰ ਮੰਗਦੇ ਹੋਏ ਇਸ ਆਪਣੀ ਜ਼ੁਬਾਨ ਨੂੰ ਮੈਂ ਵਿਰਾਮ ਦਿੰਦੀ ਹਾਂ। ਸਤਿ ਸ਼੍ਰੀ ਅਕਾਲ ਜੀ।